ਜਾਂ ਤਾਂ ਆਪਾਂ ਬਾਹਲੇ ਸੰਗੀਤਕ ਲੋਕ ਐ, ਉਹਨਾਂ ਨੂੰ ਇਹ ਲੱਗਦਾ ਹੋਣਾ ਵੀ ਇਹ ਮਿਊਜ਼ੀਕਲ ਟਾਈਪ ਦੇ ਬੰਦੇ ਐ, ਸੁਣ ਕੇ ਪਾ ਦੇਣਗੇ। ਇੱਕ ਉਹ ਲੰਮਾ ਜਿਹਾ ਪਟਿਆਂ ਵਾਲਾ ਲਿਆਂਦਾ, ਉਹ ਦਿੱਲੀਓਂ ਪੱਟ ਕੇ ਮਾਰਿਆ, ਉੱਥੇ ਉੱਥੇ ਚੱਲਿਆ ਨਹੀਂ, ਕਹਿੰਦੇ ਫਰੀਦਕੋਟ ਭੇਜ ਦਿਓ। ਇਹ ਡਸਟਬਿਨ ਹੈ ਫਰੀਦਕੋਟ ਕੋਈ? ਆ ਇੱਕ ਉਹ ਵਿਚਾਰਾ ਸੰਗਰੂਰ ਦਾ ਕਰਮਜੀਤ ਅਨਮੋਲ, ਉਹ ਇੱਥੇ ਲੋਕਲ ਜਿਹੜੀ ਪਾਰਟੀ ਕਹਿੰਦੀ ਸੀ ਅਸੀਂ ਤਾਂ ਵਲੰਟੀਅਰਾਂ ਨੂੰ ਟਿਕਟਾਂ ਦਿੰਨੇ ਆ, ਵਲੰਟੀਅਰਾਂ। ਉਹ ਇੱਕ ਵਿਚਾਰਾ ਮਾਤੜ ਉਹ ਸਾਈਕਲ ਚਲਾਉਂਦਾ ਮਰ ਗਿਆ ਮੈਨੂੰ ਲੱਗਦਾ ਕੇਜਰੀਵਾਲ ਪਿੱਛੇ। ਜਿੰਨੇ ਕੁ ਉਹਦੇ ਕੋਲੇ ਵਿਚਾਰੇ ਕੋਲੇ ਆਪਦੀ ਮਾਇਆ ਸੀ, ਮੈਨੂੰ ਲੱਗਦਾ ਬੋਰਡਾਂ ਫਲੈਕਸਾਂ ਤੇ ਲਾਤੇ ਉਹਨੇ। ਕਹਿੰਦੇ ਉਹਨੇ ਸਾਈਕਲ ਚਲਾ ਕੇ ਪ੍ਰਚਾਰ ਬੜਾ ਕੀਤਾ। ਪਤਾ ਨਹੀਂ ਮੈਂ ਨਾਂ ਭੁੱਲਦਾ ਉਹਦਾ ਕੀ ਨਾਂ, ਉਹ ਅਰਸ਼ ਉਮਰੀਆਨਾ। ਉਹ ਹਾਂ, ਇਹਨੂੰ ਪਤਾ ਵੇਖ, ਉਹ ਨਹੀਂ ਯਾਦ ਆਇਆ। ਉਹ ਫਿਲਮ ਸਟਾਰ ਲਿਆਂਦਾ ਸੰਗਰੂਰ ਤੋਂ, ਲੱਭਣ ਜਾਵਾਂਗੇ ਆਪਾਂ ਉਹਨੂੰ? 4 ਮਹੀਨੇ ਇੱਥੇ ਕਿਰਾਏ ਦਾ ਘਰ ਲੈ ਲੂਗਾ, ਮੁੜ ਕੇ ਨਹੀਂ ਲੱਭਣਾ। ਤੇ ਪਿਛਲੀ ਵਾਰੀ ਸਦੀਕ ਸਾਹਿਬ ਲਿਆਂਦੇ ਸੀ ਕਾਂਗਰਸ ਨੇ, ਆਉਂਦਾ ਵੀ ਨਹੀਂ। ਇਹਨਾਂ ਤੋਂ ਵੀ ਜਿਹਨੂੰ ਮਰਜ਼ੀ ਪਾ ਲਿਓ। ਸਨੀ ਦਿਓਲ ਗੁਰਦਾਸਪੁਰ ਵਾਲੇ ਅੱਜ ਤਾਈਂ ਲੱਭਦੇ ਫਿਰਦੇ ਆ, ਲੱਭਿਆ? ਇਹ ਤਾਂ 4 ਦਿਨ ਆਹੀ ਹੈ ਜਿਹੜੇ ਇਹਨਾਂ ਤੋਂ ਗਾਣੇ ਸੁਣ ਲਓਗੇ, ਸੁਣ ਲਓ, ਉਦੋਂ ਗਾਂ ਨਹੀਂ ਲੱਭਣਾ ਇਹਨਾਂ ਨੇ। ਸਦੀਕ ਸਾਹਿਬ ਜਿਤਾ ਕੇ ਭੇਜਤੇ ਆਪਾਂ, ਤੇ 5 ਸਾਲ ਉਹਨੇ ਜਾਂ ਤਾਂ ਪਾਰਲੀਮੈਂਟ ਚ ਸੌਂ ਕੇ ਕੱਟੇ ਆ, ਤੇ ਇੱਕੋ ਬਿਆਨ ਸੁਣਿਆ ਮੈਂ ਉਹਦਾ ਪਾਰਲੀਮੈਂਟ, ਇੱਕੋ ਬਿਆਨ। ਆਹ ਵੇਖੋ, ਸਰਪੰਚ ਸਾਹਿਬ ਨੇ ਵੀ ਸੁਣਿਆ। ਮੇਰਾ ਤਾਂ ਕਹਿੰਦਾ ਮੋਢਾ ਉਤਰ ਗਿਆ। ਤੂੰ ਸਾਡਾ ਹਲਕਾ ਪਟੜੀਓਂ ਲੀਹੋਂ ਲਾਹ ਤਾ ਪਤੰਦਰਾ, ਤੇਰਾ ਮੋਢਾ ਉਤਰਿਆ, ਅਸੀਂ ਕੀ ਕਰੀਏ?